ਆਂਹਦੇ ਆ, जो तूफानों में पलते हैं वही दुनिया बदलते हैं। ਪਰ ਕੁਝ ਲੋਕ ਐਸੇ ਹੁੰਦੇ ਨੇ ਹਜ਼ੂਰ, ਇਹੋ ਜਿਹੇ ਹੁੰਦੇ ਨੇ ਜਿਹੜੇ ਤੂਫਾਨਾਂ ਦੀ ਵੀ ਤਕਦੀਰ ਬਦਲ ਦਿੰਦੇ ਨੇ। ਜੀ ਹਾਂ, ਇਹੋ ਜਿਹੇ ਇੱਕ ਸ਼ਖਸ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਿਹਾ। ਬਸ ਤੁਸੀਂ ਅੱਖ ਮਿਲਾ ਕੇ ਰੱਖਣਾ ਇਸ ਵੀਡੀਓ ਤੇ ਬਈ, ਆਪਣੇ ਆਪ ਨੂੰ ਟਿਕਾ ਕੇ ਰੱਖਣਾ। ਇਹਦਾ ਜਨਮ ਹੁੰਦਾ 14 ਅਕਤੂਬਰ 1883, ਦੇਸ਼ ਹੈ ਅਮਰੀਕਾ। ਬਈ ਕਿਸਮਤ ਵੇਖੋ ਜਵਾਕ ਦੀ, 5 ਸਾਲ ਦੀ ਉਮਰ 'ਚ ਬੇਬੇ ਵੀ ਗਈ ਤੇ ਬਾਪੂ ਵੀ ਗਿਆ। ਯਾਨੀ ਜਿਹਨੂੰ ਆਪਾਂ ਪੰਜਾਬੀ 'ਚ ਆਖੀਏ ਤੇ ਮਾਂ ਮੀਟਰ ਵੀ ਹੋ ਗਿਆ, ਬਾਪੂ ਤੋਂ ਵੀ ਗਿਆ, ਯਤੀਮ ਹੋ ਗਿਆ। 7 ਸਾਲ ਦੀ ਉਮਰ ਦੇ ਵਿੱਚ ਡਾਕਟਰਾਂ ਆਖਿਆ ਕਿ ਤੈਨੂੰ ਆ ਸੋਹਣਿਆ ਪੋਲੀਓ, ਤੇ ਹੁਣ ਤੇਰੇ ਤੁਰਨ ਦੀ ਜਿਹੜੀ ਸੰਭਾਵਨਾ, ਉਮੀਦ ਆ, ਉਹ ਨਾ ਦੇ ਬਰਾਬਰ ਆ। ਹੋ ਗਿਆ ਕੰਮ। ਪਰ ਕੁਝ ਲੋਕ ਹੁੰਦੇ ਆ, ਉਹ ਕਦੇ ਵੀ, ਕਦੇ ਵੀ ਦਿਸ ਰਹੇ ਖਾਤਮੇ ਨੂੰ ਖਾਤਮਾ ਨਹੀਂ ਮੰਨਦੇ। ਉਹਨਾਂ ਨੂੰ ਦਿਸ ਰਿਹਾ ਖਾਤਮਾ ਵੀ ਇੱਕ ਸਫ਼ਰ ਦਾ ਸਟਾਰਟਿੰਗ ਪੁਆਇੰਟ ਲੱਗਦਾ ਹੈ। ਇਸ ਮੁੰਡੇ ਨੇ ਹੌਸਲਾ ਨਹੀਂ ਹਾਰਿਆ। ਦੇਖੋ, ਯਤੀਮ ਆ, ਸੋਚ ਕੇ ਵੇਖੋ, ਕੋਈ ਸਹਾਰਾ ਨਹੀਂ, ਕੋਈ ਨੇੜੇ ਤੇੜੇ ਨਹੀਂ। ਮਾਲਿਸ਼ਾਂ ਕਰ ਕਰ ਕੇ, ਕਰ ਕਰ ਕੇ, ਜਿਹੜਾ ਦ੍ਰਿੜ ਇਰਾਦਾ ਸੀਗਾ, ਉਹਦੇ ਜ਼ਰੀਏ ਕਸਰਤਾਂ ਦੇ ਨਾਲ ਆਪਣੇ ਆਪ ਨੂੰ ਤੋਰ ਲਿਆ। ਤਾਂ ਹੀ ਇੱਕ ਬਹੁਤ ਸੋਹਣੀ ਸੋਹਣੀ ਨਾ ਕੋਟੇਸ਼ਨ ਯਾਦ ਆਉਂਦੀ ਹੁੰਦੀ ਹੈ ਹਮੇਸ਼ਾ ਮੁਹੰਮਦ ਅਲੀ ਦੀ, ਕਿ ਕਿਸੇ ਨੇ ਪੁੱਛਿਆ ਸੀ ਕਿ ਮੁਹੰਮਦ, ਵਿਲ ਵੱਡੀ ਹੈ ਕਿ ਸਕਿੱਲ ਵੱਡੀ ਹੈ? ਤਾਂ ਉਸਨੇ ਕਿਹਾ ਕਿ ਮੇਰੀ ਜਾਚੇ ਯਾਰ ਵਿਲ ਵੱਡੀ ਹੈ, ਕਿਉਂਕਿ ਬਾਕਸਿੰਗ ਰਿੰਗ ਦੇ ਵਿੱਚ ਘਸੁੰਨ ਵੱਜੇ ਤੋਂ ਮੇਰੀ ਸਕਿੱਲ ਮੈਨੂੰ ਡੇਗ ਦਿੰਦੀ ਆ, ਵਿਲ ਕਹਿੰਦੀ ਆ, "ਉੱਠ ਮੁਹੰਮਦ, ਉੱਠ।" ਤਾਂ ਇਸ ਮੁੰਡੇ ਨੇ will power ਦੇ ਨਾਲ ਆਪਣੇ ਆਪ ਨੂੰ ਖੜ੍ਹਿਆਂ ਕੀਤਾ। ਸਕੂਲਿੰਗ ਹੋਈ, ਸਕੂਲ ਦੇ ਵਿੱਚ ਖੇਡਾਂ 'ਚ ਹਿੱਸਾ ਲਿਆ। ਉਸ ਤੋਂ ਬਾਅਦ ਯੂਨੀਵਰਸਿਟੀ 'ਚ ਗਿਆ, ਯੂਨੀਵਰਸਿਟੀ ਦੇ ਵਿੱਚ ਵੀ ਅੱਛਾ ਪ੍ਰਦਰਸ਼ਨ ਕੀਤਾ। ਨੈਸ਼ਨਲ ਖੇਡਾਂ 'ਚ, ਜੋ ਕਿਸੇ ਵੀ ਦੇਸ਼ ਦੇ ਵਿੱਚ ਹੁੰਦੀ ਹੈ, ਨੈਸ਼ਨਲ ਖੇਡਾਂ 'ਚ ਆਪਣੇ ਆਪ ਨੂੰ ਸਿੱਧ ਕੀਤਾ ਹਜ਼ੂਰ। ਤੇ ਫਿਰ ਇਹਨਾਂ ਪ੍ਰਦਰਸ਼ਨਾਂ ਦੀ ਬਦੌਲਤ ਜਦੋਂ ਤੁਸੀਂ ਬਈ ਚੰਗਾ ਕਰਦੇ ਹੋ ਨਾ, ਭੀੜ ਤੋਂ ਜੁਦਾ ਕਰਦੇ ਹੋ, ਅੱਡ ਕਰਦੇ ਹੋ, ਸਭ ਨੋਟਿਸ ਹੁੰਦਾ ਹੈ, ਕੁਦਰਤ ਵੀ ਨੋਟਿਸ ਕਰਦੀ ਹੈ। 1900 ਦੀਆਂ ਓਲੰਪਿਕ ਖੇਡਾਂ ਆ ਗਈਆਂ, ਇਹਦਾ ਸਿਲੈਕਸ਼ਨ ਹੋ ਗਿਆ। ਜਿਸ ਵੇਲੇ ਇਹਦਾ ਸਿਲੈਕਸ਼ਨ ਹੋ ਗਿਆ, ਲਓ ਜੀ, ਬੰਦਾ ਚੱਲ ਗਿਆ ਉੱਥੇ। ਉਦੋਂ ਤੱਕ ਇਹਦਾ ਕੱਦ ਜਿਹੜਾ ਨਿਕਲ ਚੁੱਕਾ ਸੀ, ਕੱਦ ਕੱਢਿਆ ਸੀ ਜਿਹੜਾ ਇਸ ਚੋਬਰ ਨੇ, ਉਹ ਸੀ 6 ਫੁੱਟ 1 ਇੰਚ। ਅੱਛਾ, ਇੱਕ ਚੀਜ਼ ਤੁਹਾਨੂੰ ਮੈਂ ਦੱਸ ਦੇਵਾਂ ਕਿ ਉਦੋਂ ਜਿਹੜੀਆਂ ਤੁਸੀਂ ਹੁਣ ਓਲੰਪਿਕ ਦੇ ਵਿੱਚ ਵੇਖੋਗੇ ਨਾ, ਉੱਚੀ ਛਾਲ ਆ ਜੀ, ਲੰਬੀ ਛਾਲ ਆ, ਇਹ ਏਦਾਂ ਨਹੀਂ ਸੀ ਵੱਜਦੀਆਂ, ਹੁੰਦੀਆਂ ਜ਼ਰੂਰ ਸੀ। ਹੁੰਦਾ ਕੀ ਸੀ ਕਿ ਖੜ੍ਹਾ ਖਲੋਤਾ ਬੰਦਾ ਜਿਹੜਾ, ਉਹ ਉਤਾਂਹ ਨੂੰ ਉੱਭਰਦਾ ਸੀ, کنی اچائی، اوہ ماپی ਜਾਂਦੀ ਸੀ، ਯਾਨੀ ਤਾਂਹ ਨੂੰ ਜਾਣਾ ਐ ਖੜੇ ਖਲੋਤੇ ਨੇ। ਇਦਾਂ ਹੀ ਲੰਬੀ ਛਾਲ ਸੀਗੀ। ਹੁਣ ਤੇ ਆਪਾਂ ਦੇਖਦੇ ਆ ਨਾ ਕਿ ਜਿਹੜੇ ਜੰਪਰ ਨੇ, ਚਾਹੇ ਉਹ ਹਾਈ ਜੰਪਿੰਗ ਕਰਦੇ ਆ, ਚਾਹੇ ਉਹ ਲੌਂਗ ਜੰਪਿੰਗ ਕਰਦੇ ਆ, ਤਾਂ ਉਹ ਭੱਜ ਕੇ ਆਉਂਦੇ ਆ, ਸਟਾਰਟ ਲੈਂਦੇ ਆ, ਬੜਾ ਜ਼ਬਰਦਸਤ ਸਟਾਰਟ ਹੁੰਦਾ। ਹੁਣ ਤੇ ਮਸਲ ਬੜੇ ਤਕੜੇ ਉਹਨਾਂ ਦੇ ਹੁੰਦੇ ਆ। ਖੈਰ, ਉਸ ਵੇਲੇ ਸਟੈਂਡਿੰਗ ਲੌਂਗ ਜੰਪ ਖੜੇ ਖਲੋਤੇ ਨੇ ਮਾਰਿਆ, ਬਸ ਇੰਨਾ ਕੁ ਲਾ ਲਓ ਕਿ ਬਾਈ 10 ਫੁੱਟ 10 ਇੰਚ। ਲੋਕ, 10 ਫੁੱਟ 10 ਇੰਚ, ਖੜਾ ਖਲੋਤੇ, ਕਮਾਲ ਹੋ ਗਈ ਐ। ਹਾਈ ਜੰਪ, ਹਾਈ ਜੰਪ 5 ਫੁੱਟ 5 ਇੰਚ ਤਾਂਹ ਨੂੰ। ਇਹ ਕੀ ਆ? ਇੱਥੇ ਗੱਲ ਕਿੱਥੇ ਰੁਕੀ? ਸਟੈਂਡਿੰਗ ਟ੍ਰਿਪਲ ਜੰਪ, ਤੇਹਰੀ ਛਾਲ ਜਿਹੜੀ ਹੁੰਦੀ ਆ, ਉਹ ਮਾਰੀ ਬਾਈ ਜੀ 34 ਫੀਟ। ਤਿੰਨੇ ਹੀ ਤਗਮੇ ਜਿਹੜੇ ਸੀ, ਤਿੰਨਾਂ ਹੀ ਈਵੈਂਟਾਂ ਦੇ ਪੀਲੇ ਤਗਮੇ, ਸੋਨੇ ਵਾਲੇ, ਝੋਲੀ 'ਚ, ਝੋਲੀ 'ਚ ਪਾ ਦਿਓ, ਪਾ ਦਿਓ। ਮਤਲਬ ਪੋਲੀਓ ਤੋਂ ਪੀਲੇ ਤੱਕ ਪਹੁੰਚ ਗਿਆ ਸ਼ਖਸ। ਇਹਦਾ ਹਜ਼ੂਰ ਨਾਂ ਸੀ ਰੇ ਏਵਰੀ। ਰੇਵੜੀ ਨਾ ਕਹਿ ਲਿਓ, ਰੇ ਏਵਰੀ। ਜਦੋਂ ਪੈਰਿਸ ਦੇ ਵਿੱਚ ਇਹ ਜਿਹੜੀਆਂ ਓਲੰਪਿਕ ਹੋ ਰਹੀਆਂ ਸੀ, ਲੋਕਾਂ ਨੇ ਗੱਲ ਸੁਣੀ, ਉਹ ਕਹਿੰਦੇ, ਯਾਰ ਇੱਕ ਲੰਬੂ ਆਇਆ 6 ਫੁੱਟ 1 ਇੰਚ ਵਾਲਾ, ਬਾਈ ਉਹ ਤੇ ਬੰਦਾ ਕਾਹਦਾ ਯਾਰ? ਕਿਸੇ ਨੇ ਆਖਿਆ humanfrog, ਕਿਸੇ ਨੇ ਆਖਿਆ ਇਹ ਤੇ ਰਬੜ ਦਾ ਬੰਦਾ ਐ ਯਾਰ। ਸਨਸਨੀ ਮਚ ਗਈ। ਕਹਿਣ ਦਾ ਮਤਲਬ ਹੈ ਕਿ ਹੱਲਾ ਲਾਲਾ, ਹੱਲਾ ਲਾਲਾ ਹੋ ਗਈ। ਉਹ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ 1908 ਦੀਆਂ ਜਿਹੜੀਆਂ ਲੰਡਨ ਓਲੰਪਿਕ ਸੀ, ਉਹਦੇ 'ਚ ਹਿੱਸਾ ਲਿਆ, ਚੱਲ ਤਗਮੇ ਫੇਰ। ਇਸ ਤੋਂ ਪਹਿਲਾਂ 1906 ਵਾਲੀਆਂ ਐਥਨਸ ਓਲੰਪਿਕ, ਇਹਨਾਂ ਨੂੰ ਵੈਸੇ ਅਰਧ ਓਲੰਪਿਕ ਕਿਹਾ ਜਾਂਦਾ ਹੈ, ਦੋ ਮੈਡਲ ਇੱਥੋਂ ਜਿੱਤੇ ਸਨ, ਯਾਨੀ ਕੁੱਲ ਮਿਲਾ ਕੇ ਓਲੰਪਿਕਸ ਦੇ ਵਿੱਚ 10 ਮੈਡਲ ਜਿੱਤੇ ਬੰਦੇ ਨੇ ਯਾਰ, 10 ਮੈਡਲ। ਔਰ 10ਾਂ ਚੋਂ ਜੇ ਦੋ ਮਾਈਨਸ ਕਰ ਦਈਏ, ਕਿਉਂਕਿ ਉਹ ਗਿਣੇ ਨਹੀਂ ਸੀ ਗਏ, ਅੱਠ ਮੈਡਲ, ਅੱਠ ਮੈਡਲ। ਜਿਹੜਾ ਬੰਦਾ ਚੱਲ ਫਿਰ ਨਹੀਂ ਸੀ ਸਕਦਾ, ਉਹਨੇ ਅੱਠ ਮੈਡਲ ਜਿੱਤੇ ਹਜ਼ੂਰ, ਅੱਠ ਮੈਡਲ। ਔਰ ਕਮਾਲ ਦੀ ਗੱਲ ਹੈ, 100 ਸਾਲ ਰਿਕਾਰਡ ਨਹੀਂ ਟੁੱਟਾ, 100 ਸਾਲ, 100 ਸਾਲ, 2008 ਤੱਕ ਇਹ ਰਿਕਾਰਡ ਕਾਇਮ ਰਿਹਾ ਹਜ਼ੂਰ। ਜਿਸ ਬੰਦੇ ਨੂੰ, ਜਿਸ ਬੱਚੇ ਨੂੰ ਇਹ ਕਹਿ ਦਿੱਤਾ ਗਿਆ ਡਾਕਟਰਾਂ ਵੱਲੋਂ ਕਿ ਬਸ ਕਹਾਣੀ ਖਤਮ ਹੈ, ਉਸਨੇ ਖਾਤਮੇ ਚੋਂ ਸਟਾਰਟਿੰਗ ਲੱਭੀ ਹਜ਼ੂਰ। ਖੈਰ, ਇਹ ਸੀ ਏਵਰੀ, ਜਿਹੜਾ ਕਿ ਕਹਿ ਲਓ ਕਿ ਬਾਈ ਛਾ ਗਿਆ। ਖੈਰ, 1912 ਵਾਲੀ ਓਲੰਪਿਕ 'ਚ ਵੀ ਆ ਗਿਆ ਸੀਗਾ। ਉਸ ਵੇਲੇ ਇਹਦੀ ਉਮਰ ਖਾਸੀ ਹੋ ਚੁੱਕੀ ਸੀਗੀ। ਜੇ ਆਪਾਂ ਦੇਖੀਏ ਤੇ ਤਕਰੀਬਨ ਕੋਈ 35-40 ਦੇ ਨੇੜੇ ਢੁੱਕਾ ਬੰਦਾ ਜਦੋਂ ਓਲੰਪਿਕ 'ਚ ਜਾਵੇ ਤੇ ਵਾਕਿਆ ਧਿਆਨ ਖਿੱਚਦਾ ਹੈ। ਜਿਵੇਂ ਆਪਣਾ ਹੁਣ ਬੋਪੰਨਾ ਜਾ ਰਿਹਾ, ਉਸ ਵੇਲੇ ਜਦੋਂ 39 ਸਾਲ ਦੀ ਉਮਰ ਦੇ ਵਿੱਚ ਇਹਨੇ ਆਖਿਆ ਕਿ ਮੈਂ ਆ ਰਿਹਾ, ਤਾਂ ਉਸ ਵੇਲੇ ਇਹਨੂੰ ਖੇਡਣ ਨਹੀਂ ਸੀ ਦਿੱਤਾ ਗਿਆ। ਕਾਰਨ ਇਹ ਸੀ ਕਿ ਅੱਜ ਦੇ ਜ਼ਮਾਨੇ 'ਚ ਜਿਵੇਂ ਸਪਾਂਸਰ ਮਿਲਦੀ ਹੈ ਪਲੇਅਰਾਂ ਨੂੰ, ਪੈਸਾ ਮਿਲਦਾ ਹੈ, ਉਸ ਵੇਲੇ ਇਹ ਚੀਜ਼ਾਂ ਬੈਨ ਸੀ। ਜਦ ਇਹ ਚੀਜ਼ਾਂ ਬੈਨ ਸੀ, ਉਸ ਵੇਲੇ ਏਵਰੀ ਦੇ ਕੋਲ ਕਹਿ ਲਓ ਕਿ ਸਪਾਂਸਰ ਸੀਗੇ, ਯਾਨੀ ਉਸ ਵੇਲੇ ਖਿਡਾਰੀ ਜਿਹੜੇ ਸੀਗੇ ਉਹ ਪ੍ਰੋਫੈਸ਼ਨਲ ਨਹੀਂ ਸੀ ਹੋ ਸਕਦੇ ਅੱਜ ਵਾਂਗੂ। ਤਾਂ ਇਹਨੂੰ ਰੋਕ ਦਿੱਤਾ, ਨਹੀਂ ਤਾਂ ਝਟਕਾ ਕਰ ਦੇਣਾ ਸੀ ਇਹਨੇ, ਹੋਰ ਮੈਡਲਾਂ ਦਾ ਝਟਕਾ ਕਰ ਦੇਣਾ ਸੀ। ਹਾਲਾਂਕਿ ਇਹਦੇ ਕੋਲ ਦੋ ਇੰਜੀਨੀਅਰਿੰਗ ਦੀਆਂ ਡਿਗਰੀਆਂ ਸਨ, ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਸੀ, ਫਿਰ ਖੇਡਾਂ ਤੋਂ ਟੁੱਟ ਕੇ ਵਾਪਸ ਆ ਗਿਆ। ਬੋਰਡ ਆਫ ਵਾਟਰ ਸਪਲਾਈ 'ਚ ਕੰਮ ਕੀਤਾ, ਇਸ ਤੋਂ ਇਲਾਵਾ ਡੈਮਾਂ ਅਤੇ ਜੋ ਰਿਜ਼ਰਵੇਅਰ ਹੁੰਦੇ ਆ ਉਹਨਾਂ ਵਾਸਤੇ ਕੰਮ ਕੀਤਾ ਤੇ ਅਖੀਰ ਸਤੰਬਰ 29, 1937 ਨੂੰ ਏਵਰੀ ਫੌਤ ਹੋ ਜਾਂਦਾ ਹੈ। ਪਰ ਇਹਦੀ ਯਾਦ ਦੇ ਵਿੱਚ ਦੇਖ ਲਓ, ਅਮਰੀਕਾ ਦੇ ਵਿੱਚ ਉਸ ਵੇਲੇ ਬਈ ਜੋ ਇਸਨੇ ਰਿਕਾਰਡ ਪੈਦਾ ਕੀਤਾ ਸੀਗਾ, ਕਿਉਂਕਿ ਸਿਰ ਕੱਢਵੇਂ ਰਿਕਾਰਡ ਜਿਹੜੇ ਆ ਨਾ, ਗਾਣਿਆਂ 'ਚ ਬਈ ਠੀਕ ਹੈ ਜਿਹੜਾ ਮਰਜ਼ੀ ਗਾ ਦੇਵੇ, ਪਰ ਸਿਰ ਕੱਢਵੇਂ ਰਿਕਾਰਡ ਪੈਦਾ ਕਰਨੇ ਬਹੁਤ ਔਖੇ ਹੁੰਦੇ ਆ, ਬੜੇ ਔਖੇ ਹੁੰਦੇ ਆ, ਤੋੜਨੇ ਵੀ ਬਹੁਤ ਔਖੇ ਹੁੰਦੇ ਆ। ਤਾਂ ਖੈਰ, ਇਹਦੀ ਯਾਦ ਦੇ ਵਿੱਚ Ray Every Sports Engineering Center, ਡਾਕ ਟਿਕਟ, ਸਕਾਲਰਸ਼ਿਪ, ਹੋਰ ਬਥੇਰਾ ਕੁਝ ਸ਼ੁਰੂ ਕੀਤਾ ਗਿਆ ਉਸ ਦੌਰ ਦੇ ਵਿੱਚ। ਤੁਸੀਂ ਸੋਚ ਕੇ ਦੇਖੋ, ਇੱਕ ਪਲੇਅਰ ਨੂੰ ਐਡੀ ਤਗੜੀ ਸ਼ਰਧਾਂਜਲੀ ਦਿੱਤੀ ਗਈ ਸੀਗੀ। ਇਹਦੇ ਪੋਤੇ ਨੇ ਇੱਕ ਕਿਤਾਬ ਵੀ ਲਿਖੀ ਹੈ, ਜੇ ਕਿਸੇ ਨੇ ਪੜ੍ਹਨੀ ਹੋਵੇ, ਉਹਦਾ ਨਾਮ ਹੈ ਥਾਮਸ ਕਾਰਸਨ। ਬਹੁਤ ਜ਼ਬਰਦਸਤ ਕਿਤਾਬ ਲਿਖੀ ਹੈ। ਵੈਸੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਇਸ ਤੋਂ ਪਹਿਲਾਂ ਮੈਂ ਵਿਲੀਮਾ ਰੂਡੋਲਫ ਦੀ ਜੀਵਨੀ ਕਰ ਚੁੱਕਾ। ਉਹ ਵੀ ਪੋਲੀਓ ਤੋਂ ਪੀੜਤ ਸੀ ਤੇ ਉਹਨੇ ਵੀ ਓਲੰਪਿਕ ਦੇ ਵਿੱਚ ਸਨਸਨੀ ਮਚਾ ਦਿੱਤੀ ਸੀਗੀ। ਹੋਰ ਵੀ ਕਈ ਖਿਡਾਰੀ ਆ, ਜੇ ਤੁਸੀਂ ਦੇਖੋਗੇ ਇਹਦੇ ਚ ਲੈਰੀ ਬੈਨਰ, ਨੈਂਸੀ ਸ਼ੈਲੀਮਨ, ਮਾਈਕਲ ਸੈਲਸੀ, ਬਹੁਤ ਨਾਮ ਨੇ। ਤਕਰੀਬਨ ਜੇ ਮੇਰਾ ਅੰਦਾਜ਼ਾ ਗਲਤ ਨਾ ਹੋਵੇ ਤੇ 8-10 ਨਾਂ ਤੁਹਾਨੂੰ ਓਲੰਪਿਕ ਹਿਸਟਰੀ 'ਚ ਇਸ ਤਰ੍ਹਾਂ ਦੇ ਮਿਲ ਜਾਣੇ ਆ ਜਿਹੜੇ ਪੋਲੀਓ ਵਰਗੀ ਨਾਮੁਰਾਦ ਬਿਮਾਰੀ ਤੋਂ ਪੀੜਤ ਸੀ ਤੇ ਫਿਰ ਚੱਲਣ ਫਿਰਨ ਤੋਂ ਅਸਮਰੱਥ ਜਿਹੜੇ ਬੱਚੇ ਸੀ, ਨੌਜਵਾਨ ਸੀ, ਉਹ ਇੱਕ ਦਿਨ, ਇੱਕ ਦਿਨ ਟਰੈਕ ਤੇ ਜਾ ਕੇ, ਗਰਾਊਂਡ ਤੇ ਜਾ ਕੇ ਧੁੰਮਾਂ ਮਚਾ ਚੁੱਕੇ ਆ। ਸੋ ਮੇਰਾ ਮੰਨਣਾ ਇਹੋ ਆ ਕਿ ਅਸੀਂ ਇਹੋ ਜਿਹੀਆਂ ਜੀਵਨੀਆਂ ਤੋਂ ਇਹੋ ਸੇਧ ਲੈ ਸਕਦੇ ਹਾਂ ਵੀਰਿਓ ਕਿ ਭਾਵੇਂ ਤੁਹਾਡੇ ਜਿੱਤਣ ਦੀ ਉਮੀਦ 1% ਵੀ ਰਹਿ ਜਾਵੇ ਨਾ, 1% ਵੀ, 1% ਵੀ ਉਮੀਦ ਰਹਿ ਜਾਵੇ, ਇਹ ਮੈਂ ਨਿੱਜੀ ਤਜਰਬੇ ਚੋਂ, ਆਪਣੇ ਜਜ਼ਬਾਤਾਂ ਚੋਂ ਵੀ ਗੱਲ ਕਰ ਰਿਹਾ, ਮੇਰੇ ਨਾਲ ਵੀ ਕੁਝ ਐਸਾ ਹੀ ਹਾਦਸਾ ਹੋਇਆ ਸੀਗਾ, ਚਲੋ ਉਹ ਕਦੇ ਫੇਰ ਸਹੀ। ਤਾਂ 1% ਵੀ ਤੁਹਾਡੇ ਜਿੱਤਣ ਦੀ ਉਮੀਦ ਹੋਵੇ ਨਾ, ਹਾਰ ਨਾ ਮੰਨੋ, ਬਸ ਸਿੰਪਲ ਫੰਡਾ, ਸਿੰਪਲ ਸਬਕ ਹੈ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।